warmala ਦਾ ਸ਼ਗਨ ਕਰਨ ਤੋਂ ਬਾਅਦ ਮੁੰਡਾ ਸਟੇਜ ਤੇ ਬੈਠਿਆ ਪੈਰਾਂ ਭਾਰ, ਕਾਰਨ ਸੁਣ ਕੇ ਹੋ ਜਾਵੋਗੇ ਹੈਰਾਨ। ਦੋਸਤੋ, ਅਕਸਰ ਹੀ ਵਿਆਹਾਂ ਵਿੱਚ ਬਹੁਤ ਸਾਰੀਆਂ ਰਸਮਾਂ ਹੁੰਦੀਆਂ ਨੇ, ਪਰ ਹੁਣ ਇੱਕ ਵੱਖਰੀ ਹੀ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਮੁੰਡਾ ਕੁੜੀ ਦਾ warmala ਦਾ ਸ਼ਗਨ ਹੋ ਰਿਹਾ ਏ, ਪਰ ਜਿਵੇਂ ਹੀ ਕੁੜੀ ਮੁੰਡੇ ਦੇ warmala ਪਾਉਂਦੀ ਹੈ ਤਾਂ ਮੁੰਡਾ ਸਟੇਜ ਤੇ ਪੈਰਾਂ ਭਾਰ ਬੈਠ ਜਾਂਦਾ ਏ ਅਤੇ ਜਦੋਂ ਵਿਚੋਲਾ ਮੁੰਡੇ ਨੂੰ ਪੁੱਛਦਾ ਹੈ ਕਿ ਕੀ ਹੋਇਆ ਤਾਂ ਮੁੰਡਾ ਕਹਿੰਦਾ ਹੈ ਕਿ ਮੈਨੂੰ ਬਹੁਤ ਗਰਮੀ ਲੱਗ ਰਹੀ ਏ, ਪਰ ਵਿਚੋਲਾ ਕਹਿੰਦਾ ਹੈ ਕਿ ਗਰਮੀ ਤਾਂ ਸਾਰਿਆਂ ਨੂੰ ਲੱਗਦੀ ਏ, ਤੈਨੂੰ ਕੀ ਇਕੱਲੇ ਨੂੰ ਲੱਗਦੀ ਏ? ਪਰ ਮੁੰਡਾ ਵਿਚੋਲੇ ਨੂੰ ਕਹਿੰਦਾ ਹੈ ਕਿ ਮੇਰੇ ਨਾਲ dhaka na karo, ਮੈਂ ਬਹੁਤ ਔਖਾ। ਕੁੜੀ ਇਹ ਸਭ ਕੁਝ ਸੁਣ ਕੇ ਬਹੁਤ ਹੀ ਹੈਰਾਨ ਹੋ ਜਾਂਦੀ ਹੈ ਅਤੇ ਕਹਿੰਦੀ ਹੈ ਕਿ ਜੇ ਤੈਨੂੰ ਗਰਮੀ ਲੱਗਦੀ ਏ, ਮੈਨੂੰ ਕਿਹੜਾ ਨਹੀਂ ਲੱਗਦੀ। ਜਿਸ ਤੋਂ ਬਾਅਦ ਮੁੰਡੇ ਦੇ ਮਿੰਨਤਾਂ ਤਰਲੇ ਕਰਕੇ ਸਾਰੇ ਸ਼ਗਨ ਕਰਕੇ ਵਿਆਹ ਸਿਰੇ ਚੜਾਇਆ ਜਾਂਦਾ ਏ। ਸੋ ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜਾ ਮੁੰਡਾ ਆਪਣੇ ਵਿਆਹ ਵੇਲੇ ਇਹੋ ਜਿਹੀਆਂ ਹਰਕਤਾਂ ਕਰਦਾ ਹੈ ਕਿ ਉਹ ਇਸ ਕੁੜੀ ਨੂੰ ਸਾਰੀ ਜ਼ਿੰਦਗੀ ਖੁਸ਼ ਰੱਖ ਪਾਵੇਗਾ? ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।